ਅੱਜ ਮਿੱਤਰੋ ਮੋਗਾ ਮੰਡੀ ਤੇ ਖੜੇ ਆ ਤੇ ਮਾੜੀ ਵਾਲੇ ਸੀਪੇ ਦਾ ਟਰੈਕਟਰ ਵਿਖਾਉਣੇ। ਹਾਂਜੀ, ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਵਧੀਆ ਵਧੀਆ ਬਾਈ।
ਠੀਕ ਠਾਕ। ਤੇ ਇਹ ਜਿਹੜਾ ਮਹਿੰਦਰਾ 475 DI, ਇਹ ਕਿਹੜਾ ਮਾਡਲ ਆ?
ਮਾਡਲ 2001 ਆ ਬਾਈ ਜੀ,
2001 ਮਾਡਲ ਆ। ਤੇ ਰੰਗ ਪੇਂਟ ਦੀ ਗੱਲ ਕਰੀਏ ਬਾਈ, ਸਾਰਾ ਰੀਜਨਲ ਆ, ਜਿਵੇਂ ਦਾਗ ਦੂਗੇ ਹੈ ਸਾਰਾ ਰੀਜਨਲ ਹੀ ਆ।
ਰੀਜਨਲ ਆ ਬਾਈ ਜੀ ਸਾਰਾ, A to Z ਆਈ ਆ ਬਾਈ, ਜਿਵੇਂ ਹੈਗਾ ਆਪਾਂ ਕੁਛ ਨਹੀਂ ਕਰਵਾਇਆ।
ਠੀਕ ਆ। ਭੂਮੀ ਪੁੱਤਰ ਮਾਡਲ ਆ।
ਹਾਂਜੀ, ਨੰਬਰ ਪੰਜਾਬ ਆ ਬਾਈ ਜੀ, PB।
ਨੰਬਰ Punjab PB 61।
ਹਾਂਜੀ,
ਠੀਕ ਆ। ਟਾਇਰਾਂ ਦੀ ਗੱਲ ਕਰੀਏ ਬਾਈ ਇਹਦੇ?
ਟਾਇਰ ਬਾਈ ਮਗਰਲੇ ਦੇ 95 ਪੈਸੇ ਆ ਜੀ, JK 16।
ਠੀਕ ਆ। ਤੇ ਮੂਹਰਲੇ?
ਮੂਹਰਲੇ ਬਾਈ 80% ਆ ਜੀ।
MRF ਦੇ।
ਹਾਂਜੀ।
ਇਹ 45 ਆਹ ਇਹਦੇ ਆ ਦੂਜੇ ਖੱਟੇ ਰਿਮ ਵਾਲਾ ਹਨਾ।
ਹਾਂਜੀ,
ਠੀਕ ਆ ਬਾਈ। ਟਰੈਕਟਰ ਪੂਰਾ ਸਾਫ ਪਿਆ, ਵਾਹੀ ਤੇ ਹੀ ਚੱਲਿਆ ਬਾਈ?
ਕੱਲੀ ਵਾਹੀ ਤੇ ਚੱਲਿਆ ਜੀ,
ਠੀਕ ਆ, ਕੱਲੀ ਵਾਹੀ ਤੇ ਚੱਲਿਆ ਬਾਈ। ਸਮਾਨ ਇਹਦੇ ਨਾਲ ਕੀ ਕੁਛ ਆ?
ਕੰਡਾ ਪੱਟੀ
ਛਤਰੀ, ਸਾਰਾ ਸਮਾਨ ਨਾਲ ਆ।
ਬੈਂਪਰ ਸਾਰਾ ਕੁਝ ਮਿਲੂਗਾ ਬਾਈ ਜੀ।
ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦਾ ਬੰਦਾ ਵਾਹ ਕੇ ਚੈੱਕ ਕਰਕੇ ਲੈ ਜੇ ਬਾਈ।
ਠੀਕ ਆ, ਪਹਿਲਾਂ ਵਾਹ ਲਏ ਫੇਰ ਤੁਹਾਡੇ ਨਾਲ ਸੌਦਾ ਕਰ ਲੇ ਵੀ।
ਹਾਂਜੀ ਹਾਂਜੀ ਹਾਂਜੀ, ਬੇਫਿਕਰ ਹੋ ਕੇ ਲੈ ਜੇ ਬਾਈ, Full guarantee.
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਤੇ ਇਹ ਕਿਹੜੇ ਪਿੰਡ ਖੜਾ?
ਇਹ ਮਾੜੀ ਮੌਸਮ ਪਿੰਡ ਆਈ ਬਾਘੇ ਪੁਰਾਣੇ ਕੋਲ।
ਤੇ ਇਹਦੇ ਪੈਸੇ ਕਿੰਨੇ, ਡਿਮਾਂਡ ਕਿੰਨੀ ਆ?
ਡਿਮਾਂਡ ਇਹਦੀ ਆਪਾਂ 2001 ਮਾਡਲ ਦੀ 195 ਕਰਦੇ ਆ ਜੀ,
ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ,
ਉਹਦੇ ਵਾਸਤੇ ਆਪਾਂ 1,85,000 ਦਾ ਦੇ ਦਾਂਗੇ ਰੇਟ।
185 ਚੋਂ ਨਹੀਂ ਕਰਦੇ?
ਨਹੀਂ ਕੱਟਦੇ, ਮਾੜਾ ਮੋਟਾ ਵਾਰਦਾਰ ਕਰਦਾ।
185 ਚੋਂ ਮਾੜਾ ਮੋਟਾ ਕਰ ਦੋਗੇ। ਤੇ ਬਾਈ ਨੰਬਰ ਬੋਲ ਦੀਂ ਯਾਰ।
9158 ਜੀ, 53808।
ਠੀਕ ਆ, ਠੀਕ ਆ। ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਮਾਣ ਤਾਨ ਬਾਈ ਤੁਸੀਂ ਕਰਨਾ।
ਠੀਕ ਹੈ ਬਾਈ।
ਠੀਕ ਹੈ ਜੀ।